ਤੋ ਮੈਂ ਬੇਨਤੀ ਕਰਾਂ ਵੀ ਕੁਝ ਸਿੱਖ ਪੰਥ ਦਾ ਦਰਦ ਰੱਖਣ ਵਾਲੇ ਸਿੰਘਾਂ ਨੇ ਉਹ ਅੱਠ ਦਸ ਦੇ ਕਰੀਬ ਅੱਜ ਦਾਸ ਨੂੰ ਫੋਨ ਲਾਏ ਜੀ ਤੁਸੀਂ ਮੰਜੀ ਸਾਹਿਬ ਕਥਾ ਕੀਤੀ ਤੇਈ ਸਤੰਬਰ ਦੋ ਹਜ਼ਾਰ ਬਾਈ ਤੋਂ ਕੁਝ ਦੁਵਿਧਾ ਪਈ ਹੈ ਸੰਗਤ ਦੇ ਵਿੱਚ, ਦੋ ਫਾੜ ਹੋ ਰਹੀ ਹੈ ਸੰਗਤ, ਕੁਝ ਤੁਹਾਡੇ ਪੱਖ ਵਿੱਚ ਖਲੋ ਰਹੇ ਨੇ, ਕੁਝ ਹੋਰ ਪੱਖ ਵਿੱਚ ਜਾ ਰਹੇ ਨੇ। ਤੋ ਸੋਸ਼ਲ ਮੀਡੀਆ ਤੇ ਬਹਿਸ ਚੱਲ ਰਹੀ ਹੈ। ਤੋ ਮੈਂ ਜਵਾਬ ਦਿੱਤਾ ਵੀ ਚਲੋ ਜੇ ਮੇਰੇ ਕਰਕੇ ਬਹਿਸਮ ਬਹਿਸਾ ਹੈ ਤੇ ਮੈਂ ਭਾਈ ਤੁਹਾਡੇ ਕਹਿਣ ਮੁਤਾਬਕ ਇਹ ਸ਼ੰਕਾ ਕੱਢ ਦਿੰਦਾ ਹੈ ਵੀ ਸੰਗਤਾਂ ਗੁੰਮਰਾਹ ਨਾ ਹੋਣ। ਇਹ ਭਾਵਨਾ ਵਾਲਿਆਂ ਲਈ ਹੈ। ਬਾਕੀ ਜਿਨ੍ਹਾਂ ਨੇ ਨਿੰਦਾ ਕਰਨੀ ਹੈ, ਦਸ ਸਾਲ ਹੋ ਗਏ ਕਥਾ ਕਰਦਿਆਂ, ਕੋਈ ਪਰਵਾਹ ਨਹੀਂ। ਮੈਂ ਕੋਈ ਅਮਰੀਕਾ ਨਹੀਂ ਰਹਿੰਦਾ, ਮੁੰਡੇ ਪਿੰਡ ਹੀ ਰਹਿੰਦਾ। ਜਿਹਨੂੰ ਹੋਵੇ ਕੋਈ ਸ਼ੰਕਾ ਵੀ ਇਹ ਪ੍ਰਚਾਰ ਗਲਤ ਕਰਦੇ ਨੇ, ਖੁੱਲ੍ਹਾ ਵਿਹੜਾ ਹੈ, ਜਿਹੜਾ ਮਰਜ਼ੀ ਆ ਸਕਦਾ, ਕੋਈ ਪਰਵਾਹ ਨਹੀਂ ਹੈ। ਜੇ ਦੋ ਚਾਰ ਸੌ ਬੰਦਾ ਵਿਰੋਧ ਵਿੱਚ ਹੈ ਤੇ ਲੱਖਾਂ ਸੁਣਨ ਵਾਲੇ ਵੀ ਨੇ। ਹਾਂ, ਸੁਣਨਗੇ ਓਨੇ ਦਿਨ ਜਿੰਨੇ ਦਿਨ ਗੁਰੂ ਸਿਧਾਂਤ ਤੇ ਬੋਲਾਂਗੇ। ਜਿੱਦਣ ਗੁਰੂ ਸਿਧਾਂਤ ਦੇ ਉਲਟ ਹੋ ਗਏ, ਇਹ ਲੱਖਾਂ ਤੋਂ ਕੱਖਾਂ ਵਿੱਚ ਆਉਂਦਿਆਂ ਸਮਾਂ ਨਹੀਂ ਲੱਗਦਾ ਹੁੰਦਾ। ਤੋ ਵੀਰ ਕਹਿੰਦੇ ਜੀ ਤੁਸੀਂ ਮੰਜੀ ਸਾਹਿਬ ਤੋਂ ਬੋਲਿਆ ਹੈ ਵੀ ਤੀਰ ਚੱਕ ਕੇ ਜਾਂ ਤੱਤੀਆਂ ਗੱਲਾਂ ਕਰਕੇ ਕੋਈ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਨਹੀਂ ਬਣ ਜਾਂਦਾ। ਇਹ ਤੁਸੀਂ ਦੀਪ ਸਿੱਧੂ ਵੱਲੋਂ ਨੌਜਵਾਨਾਂ ਦੇ ਸਹਿਯੋਗ ਨਾਲ ਬਣਾਈ ਜਥੇਬੰਦੀ ਵਾਰਸ ਪੰਜਾਬ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਬੋਲਿਆ ਹੈ। ਅਖੇ ਉਹਦੀ ਫੋਟੋ ਸੀ, ਉਹਨੇ ਤੀਰ ਫੜਿਆ ਹੈ, ਕਿਸੇ ਨੇ ਉਹਨੂੰ ਦਿੱਤਾ ਸੀ ਸਨਮਾਨ ਵਜੋਂ, ਤੇ ਤੁਸੀਂ ਇਹ ਇਲਜ਼ਾਮ ਲਾਇਆ ਹੈ, ਠੀਕ ਨਹੀਂ। ਹਜੇ ਕਿ ਮੈਂ ਨਾਮ ਨਹੀਂ ਲਿਆ ਕਿਸੇ ਦਾ। ਮੇਰਾ ਸੁਭਾਅ ਹੈ ਜੇ ਮੈਂ ਕਿਸੇ ਦੇ ਵਿਰੋਧ ਵਿੱਚ ਹਾਂ ਤੇ ਮੈਂ ਉਹਦੇ ਸਿਧਾਂਤ ਦਾ ਖੰਡਨ ਕਰਦਾ, ਮੈਂ ਨਾਮ ਨਹੀਂ ਲੈਂਦਾ ਹੁੰਦਾ। ਚਾਣਕਿਆ ਨੀਤੀ ਕਹਿੰਦੀ ਹੈ ਜੇ ਦੁਸ਼ਮਣ ਨੂੰ ਖਤਮ ਕਰਨਾ ਉਹਦਾ ਨਾਮ ਲੈਣਾ ਛੱਡ ਦਿਓ। ਤੋ ਕੋਈ ਵੀ ਸਿੱਖ ਫਲਸਫੇ ਦੀ ਗੱਲ ਕਰਦਾ ਹੈ, ਉਹ ਮੇਰਾ ਦੁਸ਼ਮਣ ਹੈ ਹੀ ਨਹੀਂ, ਫਿਰ ਮੈਂ ਉਹਦਾ ਨਾਮ ਲੈ ਕੇ ਗੱਲ ਕਰ ਸਕਦਾ ਹਾਂ। ਤੁਸੀਂ ਜੀ ਕਿਉਂ ਇਦਾਂ ਬੋਲਿਆ? ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਸੰਤਾਂ ਦੀ ਰੀਸ ਕੀਤੀ ਨਹੀਂ, ਉਹਦੀ ਤੇ ਵੀਡੀਓ ਆਈ ਹੈ, ਮੈਂ ਸੰਤਾਂ ਦੀ ਚਰਨ ਧੂੜੀ ਵਰਗਾ ਹਾਂ, ਹਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਯਤਨ ਕਰ ਰਿਹਾ। ਮੇਰੀ ਬੇਨਤੀ ਸੁਣਿਓ, ਮੇਰਾ ਇੱਕ ਸੁਭਾਅ ਹੈ ਵੀ ਮੈਂ ਸ਼ਬਦ ਦੀ ਵਿਚਾਰ ਤੋਂ ਬਾਹਰ ਨਹੀਂ ਜਾਂਦਾ ਹੁੰਦਾ। ਚਾਹੇ ਖੰਡਨ ਹੈ ਤੇ ਚਾਹੇ ਮੰਡਨ ਹੈ, ਵਿਚਾਰ ਵਿੱਚ ਰਹਿ ਕੇ ਕਰੀਦਾ ਹੈ। ਅੱਜ ਹੁਕਮਨਾਮਾ ਆਇਆ ਸੀ ਮੰਜੀ ਸਾਹਿਬ ਤੋਂ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ, ਰਾਗ ਸੋਰਠ ਤੇ ਛੇ ਸੌ ਪੰਜਾਹ ਅੰਗ। ਹੁਣ ਇਹਦੀ ਵਿਚਾਰ ਕਰਦਿਆਂ ਮੈਂ ਇੱਕ ਪੰਕਤੀ ਪੜ੍ਹੀ, ਨਾਨਕ ਦਾਸ ਸੱਚ ਕਰਨੀ ਸਾਰ। ਕਰਨੀ ਪ੍ਰਧਾਨ ਹੈ, ਕਥਨੀ ਨਹੀਂ। ਤੇ ਅੱਜ ਕੱਲ੍ਹ ਲੋਕ ਕਥਨੀ ਕਰਦੇ ਨੇ, ਕਰਨੀ ਨਹੀਂ ਹੈਗੀ। ਤੋ ਇਹ ਵਿਚਾਰ ਕਰਦਿਆਂ ਕਹਿਣੀ ਕਥਨੀ ਦੇ ਪੂਰੇ ਮਹਾਪੁਰਸ਼ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਮੈਂ ਗੱਲ ਕੀਤੀ, ਤੋ ਨਾਲ ਮੈਂ ਇਹ ਕਿਹਾ ਵੀ ਕਈ ਲੋਕ ਤੀਰ ਚੁੱਕ ਕੇ ਤਤੀਆਂ ਤਤੀਆਂ ਗੱਲਾਂ ਕਰਕੇ ਸੰਗਤ ਨੂੰ ਗੁੰਮਰਾਹ ਕਰਦੇ ਨੇ, ਵਿੱਚੋਂ ਨਿਕਲਦਾ ਕੁਝ ਨਹੀਂ, ਫਿਰ ਅਸੀਂ ਹੱਥ ਮਲਦੇ ਰਹਿ ਜਾਂਦੇ ਹਾਂ। ਤੋ ਸੋ ਇਹ ਜਿਹੜੀ ਕੌਮ ਹੈ ਇਹ ਧੋਖਾ ਖਾ ਜਾਂਦੀ ਹੈ। ਹੁਣ ਇੱਥੇ ਕਿਵੇਂ ਕਿਸੇ ਨੇ ਸਮਝ ਲਿਆ ਵੀ ਇਹ ਵਿਸ਼ੇਸ਼ ਇਨਸਾਨ ਲਈ ਟਿੱਪਣੀ ਹੈ? ਭਾਵ ਮੇਰਾ ਇਹ ਹੈ ਵੀ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਸੰਤ ਭਿੰਡਰਾਂ ਵਾਲਿਆਂ ਦਾ ਨਾਮ ਵਰਤਿਆ, ਤੱਤੀਆਂ ਗੱਲਾਂ ਕੀਤੀਆਂ, ਸਿੱਖ ਕੌਮ ਦੀ ਪਿੱਠ 'ਚ ਛੁਰਾ ਮਾਰਿਆ ਤੇ ਕਈ ਮੋਰਚੇ ਵੇਚ ਦਿੱਤੇ। ਕਿੰਨੇ ਹੋਏ ਨੇ ਇਹ ਆਪਾਂ ਸਭ ਜਾਣਦੇ ਆਂ। ਤੋ ਇੱਥੇ ਰਹੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ, ਹਜੇ ਪੱਚੀ ਤੀਹ ਦਿਨਾਂ ਤੋਂ ਹੀ ਉਹ ਪੰਜਾਬ ਵਿੱਚ ਵਿਚਰ ਰਿਹਾ, ਸਿੱਖ ਪੰਥ ਦੇ ਹੱਕਾਂ ਦੀ ਗੱਲ ਕਰ ਰਿਹਾ, ਹਜੇ ਉਹਦੇ ਤੇ ਕੋਈ ਦਾਗ ਨਹੀਂ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਸੇਵਾ ਲੈਣ, ਨਾ ਹੀ ਕਿਸੇ ਸਾਡੇ ਸਿੱਖ ਤੇ ਦਾਗ ਲੱਗੇ। ਪਰ ਇਹ ਜੋ ਕੁਝ ਮੈਂ ਅੱਜ ਬੋਲਿਆ, ਮੈਂ ਤੇ ਪੰਜ ਛੇ ਸਾਲਾਂ ਤੋਂ ਲਾਈਵ ਬੋਲਦਾ ਆ ਰਿਹਾ। ਆ ਪਿੱਛੇ ਜੇ ਦੋ ਹਜ਼ਾਰ ਅਠਾਰਾਂ ਉੱਨੀ ਦੀ ਗੱਲ ਹੈ, ਪਿੰਡ ਰਾਜੀਆ ਸ਼ਹਿਰ ਬਰਨਾਲੇ, ਹਿੰਨ ਬਿਨ ਇਹੀ ਬੋਲ ਮੈਂ ਕਹੇ ਸਨ। ਨਾ ਤਾਂ ਉਦੋਂ ਕੋਈ ਭਾਈ ਅੰਮ੍ਰਿਤਪਾਲ ਸਿੰਘ ਇੱਥੇ ਸੀ, ਨਾ ਕੋਈ ਵਾਰਸ ਪੰਜਾਬ ਦੇ ਜਥੇਬੰਦੀ ਸੀ। ਹੁਣ ਪੁੱਛਣ ਵਾਲਾ ਹੋਵੇ ਵੀ ਜਾਣ ਬੁੱਝ ਕੇ ਇੱਕ ਤਰਫ ਗੱਲ ਨੂੰ ਮੋੜ ਲੈਣਾ, ਇਹ ਵਾਧੂ ਦੀ ਬਦਖੋਈ। ਤੇ ਵੈਸੇ ਵੀ ਅੰਮ੍ਰਿਤਪਾਲ ਸਿੰਘ ਤੇ ਆਪ ਕਹਿ ਰਿਹਾ ਮੈਂ ਸੰਤ ਭਿੰਡਰਾਂ ਵਾਲਿਆਂ ਦੀ ਚਰਨ ਧੂੜੀ ਵਰਗਾ ਵੀ ਨਹੀਂ, ਉਹਨਾਂ ਦੇ ਬਰਾਬਰ ਨਹੀਂ। ਤੇ ਜੇ ਮੈਂ ਕਹਿ ਤਾ ਵੀ ਕੋਈ ਵੀ ਸੰਤਾਂ ਵਰਗਾ ਨਹੀਂ ਤੇ ਮੁਸ਼ਕਲ ਕੀ ਹੈ? ਸੰਤਾਂ ਦੀ ਕਤਾਰ ਵਿੱਚ ਖਲੋਣ ਲਈ ਸਿਰ ਦੇਣਾ ਪੈਣਾ ਹੈ। ਸ਼ਹੀਦ ਨੇ ਨਾ ਉਹ, ਹਜੇ ਤੁਸੀਂ ਸੇਵਾਦਾਰ ਰਖਵਾ ਸਕਦੇ ਹੋ ਕੌਮ ਦੇ। ਤੋ ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਕਈ ਕਹਿੰਦੇ ਜੀ ਲੈ ਬੰਤਾ ਸਿੰਘ ਤੇ ਨਾ ਸਰਕਾਰ ਤੋਂ ਡਰਦਾ ਹੈ, ਬਈ ਤਾਂ ਇਹ ਕਹਿ ਗਿਆ ਵੀ ਤਤੀਆਂ ਤਤੀਆਂ ਗੱਲਾਂ ਨਾ ਕਰਿਆ ਕਰੋ, ਠੰਡੀਆਂ ਠੰਡੀਆਂ ਕਰਿਆ ਕਰੋ। ਜਦੋਂ ਮੋਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾਏ, ਸਭ ਤੋਂ ਪਹਿਲਾਂ ਅਸੀਂ ਹੀ ਬੰਗਲਾ ਸਾਹਿਬ ਦੀ ਸਟੇਜ ਤੋਂ ਮੋਦੀ ਸਰਕਾਰ ਦੀ ਅਤੇ ਕਾਨੂੰਨਾਂ ਦੀ ਵਿਰੋਧਤਾ ਕੀਤੀ ਹੈ। ਔਰ ਲਖਨਊ ਦੇ ਵਿੱਚ ਸਭ ਸਿੰਘ ਸਭਾਵਾਂ ਦਾ ਸਮਾਗਮ ਸੀ, ਲੱਖਾਂ ਦੀ ਗਿਣਤੀ ਸੀ। ਅਦਿੱਤਿਆਨਾਥ ਜੋਗੀ ਯੂਪੀ ਦੇ ਮੁੱਖ ਮੰਤਰੀ, ਉਹਨਾਂ ਦੇ ਸਾਹਮਣੇ ਉਸੇ ਸਟੇਜ ਤੇ ਬਹਿ ਕੇ ਆਖਿਆ ਸੀ, ਸਿੱਖ ਧਰਮ ਵੱਖਰਾ ਧਰਮ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਪਰ ਸਾਡਾ ਇਹ ਸਿਧਾਂਤ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਇਲਾਹੇ। ਅਸੀਂ ਹੋਰ ਕਿਸੇ ਧਰਮ ਨੂੰ ਬੁਰਾ ਨਹੀਂ ਕਹਿੰਦੇ, ਪਰ ਸਾਡਾ ਧਰਮ ਜੁਦਾ ਹੈ ਸਭ ਨਾਲੋਂ।
ਤੇ ਸਾਡਾ ਜਿਹੜਾ ਸਿੱਖਾਂ ਦਾ ਫਲਸਫਾ ਹੈ ਜ਼ਿਆਦਾ ਕਿਰਤ ਚੋਂ ਦਸਵੰਧ ਦਾ ਹੈ, ਤੇ ਤੁਸੀਂ ਵੀ ਕਿਸਾਨਾਂ ਦੇ ਹੀ ਘਰਾਂ ਚੋਂ ਆਏ ਹੋ ਤੇ ਇਹ ਕਾਨੂੰਨ ਰੱਦ ਕਰੋ। ਯਾਦ ਰੱਖਿਓ, ਜਿਹੜੀ ਖਾਲਸਾ ਰਾਜ ਦੀ ਗੱਲ ਇੱਥੇ ਪੰਜਾਬ 'ਚ ਕਰ ਰਹੇ ਨੇ ਨਾ ਇਹ ਲੋਕ, ਇਹ ਦਿੱਲੀ ਬੰਗਲਾ ਸਾਹਿਬ ਤੋਂ ਕਈ ਵਾਰ ਕੀਤੀ ਹੈ, ਕਿਸੇ ਦਾ ਕੋਈ ਭੈ ਨਹੀਂ ਹੈ। ਭਾਰਤ ਸਰਕਾਰ ਨੇ ਚਾਰ ਸੌ ਸਾਲਾ ਲਾਲ ਕਿਲੇ ਤੇ ਮਨਾਇਆ ਗੁਰੂ ਤੇਗ ਬਹਾਦਰ ਸਾਹਿਬ ਦਾ। ਕਹਿੰਦੇ ਜੀ ਅਖੇ ਪ੍ਰਾਈਮ ਮਿਨਿਸਟਰ ਮੋਦੀ ਤੋਂ ਡਰ ਕੇ ਬਾਬਾ ਬੰਤਾ ਸਿੰਘ ਨੇ ਕਹਿ ਦਿੱਤਾ, ਮੁਗਲੀਆ ਸਲਤਨਤ ਦੇ ਨਾਲ ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਨੇ ਲੜੀਆਂ, ਬਾਈ ਧਾਰੀਏ ਰਾਜਿਆਂ ਦਾ ਨਾਮ ਨਹੀਂ ਲਿਆ। ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਜਦੋਂ ਸੰਖੇਪ ਵਿੱਚ ਆਖੀਏ ਤੇ ਇਹੀ ਆਖਿਆ ਜਾਂਦਾ ਇੰਦਰਾ ਗਾਂਧੀ ਨੇ ਅਕਾਲ ਤਖਤ ਢਵਾਇਆ, ਉਦੋਂ ਨਾਮ ਨਹੀਂ ਲਏ ਜਾਂਦੇ ਵੀ ਬਰਾੜ, ਜਰਨਲ ਵੈਦਿਆ, ਸੁੰਦਰ ਜੀ ਕੌਣ ਕੌਣ ਸਨ। ਜੇ ਵਿਸਥਾਰ ਵਿੱਚ ਆਖੀਏ ਤੇ ਸਾਰੇ ਨਾਂ ਲਈਦੇ ਆ। ਸਹਿ ਸੁਭਾਅ ਦਾ ਬਚਨ ਸੀ ਵੀ ਮੁਗਲੀਆ ਸਲਤਨਤ ਨਾਲ ਚੌਦਾਂ ਜੰਗਾਂ ਲੜੀਆਂ, ਤੇ ਜਿਹੜੇ ਕਹਿੰਦੇ ਨਾ ਤੇਰਾਂ ਜੰਗਾਂ ਬਾਈ ਧਾਰ ਦੇ ਰਾਜਿਆਂ ਨਾਲ ਤੇ ਇੱਕ ਮੁਗਲਾਂ ਨਾਲ ਹੈ, ਸਭ ਤੋਂ ਵੱਡਾ ਕੁਫਰ ਹੈ। ਪਹਿਲੀ ਜੰਗ ਹੀ ਭੰਗਾਣੀ ਦੀ, ਬਚਿੱਤਰ ਨਾਟਕ ਪੜ੍ਹ ਲਿਓ, ਹਯਾਤ ਖਾਂ ਦਾ ਨਾਂ ਕਲਗੀਧਰ ਨੇ ਲਿਖਿਆ, ਕਹਿੰਦੇ ਹਰੀਚੰਦ ਹੁਣਾਂ ਦੇ ਨਾਲ ਬਾਈ ਧਾਰ ਦੇ ਰਾਜਪੂਤ ਰਾਜਿਆਂ ਦੇ ਨਾਲ ਹਯਾਤ ਖਾਂ ਵੀ ਆਇਆ ਹੈ ਮੁਗਲ। ਚੌਦਾਂ ਜੰਗਾਂ ਹੀ ਮੁਗਲੀਆ ਸਲਤਨਤ ਔਰੰਗਜ਼ੇਬ ਦੇ ਹੁਕਮ ਵਿੱਚ ਹੋਈਆਂ। ਇਹ ਰਾਜੇ ਰਜਵਾੜੇ ਸਨ, ਠੀਕ ਹੈ, ਕ੍ਰਿਤ ਘਣਤਾ ਕਰ ਗਏ। ਇਹਨਾਂ ਦੇ ਵੱਡਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਚੋਂ ਕਢਾਇਆ ਸੀ। ਤੋ ਜਿਹੜੇ ਡਰ ਦੀਆਂ ਬਾਤਾਂ ਪਾਉਂਦੇ ਨੇ ਨਾ, ਇਸ ਗੱਲ ਦਾ ਖਿਆਲ ਰੱਖਿਓ। ਵਿਚਾਰ ਲਈ ਖੁੱਲ੍ਹਾ ਸੱਦਾ ਹੈ, ਚੌਦਾਂ ਜੰਗਾਂ ਸਾਬਤ ਕਰਾਂਗਾ, ਮੁਗਲਾਂ ਦਾ ਹੁਕਮ ਸੀ। ਅਗਲੀ ਬਾਤ, ਦਿੱਲੀ ਫਤਿਹ ਦਿਵਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਰਹੀ ਹੈ, ਤੇ ਉਸ ਦਿੱਲੀ ਦੀ ਹਿੱਕ ਤੇ ਲਾਲ ਕਿਲੇ ਤੋਂ ਬੋਲਿਆ ਸੀ ਤੇ ਅੱਜ ਵੀ ਬੋਲਦਾ ਹੈ। ਖਾਲਸੇ ਨੇ ਸਤਾਰਾਂ ਵਾਰ ਦਿੱਲੀ ਜਿੱਤੀ ਹੈ ਬਾਬਾ ਬਘੇਲ ਸਿੰਘ ਹੋਣਾ। ਰੀਡ ਦਾ ਇੰਡੀਅਨ ਹਿਸਟਰੀ। ਔਰ ਉੱਥੇ ਬਹਿ ਕੇ ਬੋਲਿਆ ਸੀ ਵੀ ਪਤਾ ਕੋਈ ਨਹੀਂ ਕਦੋਂ ਅਠਾਰਵੀਂ ਵਾਰ ਵੀ ਖਾਲਸਾ ਇਹ ਦਿੱਲੀ ਜਿੱਤ ਲਵੇ। ਮੁਬਾਰਕ ਹੈ, ਤੁਸੀਂ ਪੰਜਾਬ ਜਿੱਤਣ ਦੀਆਂ ਗੱਲਾਂ ਕਰੋ, ਅਸੀਂ ਤੇ ਦਿੱਲੀ ਜਿੱਤਣ ਦੀਆਂ ਬਾਤਾਂ ਕਰਦੇ ਆਂ। ਆਪੋ ਆਪਣਾ ਸੁਭਾਅ ਹੈ ਨਾ। ਤੋ ਇਹ ਡਰ ਡੁਰ ਦੀਆਂ ਬਾਤਾਂ ਛੱਡ ਦਿਓ, ਇਸ ਗੱਲ ਦਾ ਖਿਆਲ ਰੱਖਿਓ, ਡਰ ਕੇਵਲ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਦਾ ਹੈ। ਭੀੜਾਂ ਦਾ ਡਰ ਕੋਈ ਨਹੀਂ ਹੁੰਦਾ, ਸਰਕਾਰਾਂ ਦਾ ਡਰ ਕੋਈ ਨਹੀਂ ਹੁੰਦਾ। ਤੇ ਜੇ ਮੈਂ ਸੀਐਮ ਜੋਗੀ ਦੇ ਸਾਹਮਣੇ, ਪੀਐਮ ਮੋਦੀ ਦੇ ਲਾਲ ਕਿਲੇ ਤੇ ਇਹ ਸਾਵੇਂ ਕਹਿ ਸਕਦਾ ਹੈ ਨਾ ਵੀ ਅਠਾਰਵੀਂ ਵਾਰ ਖਾਲਸਾ ਦਿੱਲੀ ਜਿੱਤ ਸਕਦਾ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਕੇ ਵੀ ਕਹਿ ਸਕਦਾ ਹੈ ਜਿੱਥੇ ਉਹ ਗਲਤ ਹੋਇਆ। ਇਹ ਕੋਈ ਪਰਵਾਹ ਨਹੀਂ ਹੈ, ਜਿੰਨਾ ਮਰਜ਼ੀ ਕੋਈ ਸੋਸ਼ਲ ਮੀਡੀਆ ਤੇ ਵਿਰੋਧ ਕਰੇ। ਜੇ ਸੌ ਕਮੈਂਟ ਵਿਰੋਧ ਵਿੱਚ ਕਰਦੇ ਹੋ ਤੇ ਨੌ ਸੌ ਕਮੈਂਟ ਹੱਕ ਵਾਲੇ ਵੀ ਪਏ ਨੇ ਉੱਥੇ। ਤੇ ਬਾਕੀ ਵਿਚਾਰ ਲਈ ਖੁੱਲ੍ਹਾ ਸੱਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਨਾ ਹਜੇ ਕੋਈ ਪੰਥ ਵਿਰੋਧੀ ਕੰਮ ਕੀਤਾ ਹੈ ਤੇ ਨਾ ਅਸੀਂ ਉਹਦਾ ਕੋਈ ਵਿਰੋਧ ਕਰਦੇ ਹਾਂ। ਤੋ ਇਹ ਵਾਧੂ ਦੀਆਂ ਬਾਤਾਂ ਪਾਉਣੀਆਂ ਛੱਡ ਦਿਓ। ਜਿਸ ਦਿਨ ਦਿੱਲੀ ਛੱਬੀ ਜਨਵਰੀ ਨੂੰ ਦੋ ਹਜ਼ਾਰ ਇੱਕੀ ਖਾਲਸਾ ਨਿਸ਼ਾਨ ਸਾਹਿਬ ਸਿੰਘਾਂ ਨੇ ਝੁਲਾਇਆ ਨਾ ਲਾਲ ਕਿਲੇ ਤੇ, ਤੇ ਦੀਪ ਸਿੱਧੂ ਉੱਥੋਂ ਆਉਂਦਾ ਹੈ ਤੇ ਉਹਨੂੰ ਗਦਾਰ ਦਾ ਟੈਗ ਦਿੱਤਾ ਉਹਦੇ ਕਿਸਾਨੀ ਸੰਘਰਸ਼ ਵਾਲੇ ਨਾਲ ਦੇ ਲੋਕਾਂ ਨੇ। ਤੋ ਦਾਸ ਬੰਗਲਾ ਸਾਹਿਬ ਤੋਂ ਲਾਈਵ ਬੋਲਿਆ ਸੀ ਵੀ ਜੇ ਬਾਬਾ ਬਘੇਲ ਸਿੰਘ ਨੇ ਲਾਲ ਕਿਲੇ ਤੇ ਖਾਲਸਾ ਪੰਥ ਦਾ ਕੇਸਰੀ ਨਿਸ਼ਾਨ ਨਾ ਝੁਲਾਇਆ ਹੁੰਦਾ ਤੇ ਅੱਜ ਤਿਰੰਗਾ ਨਾ ਝੂਲਦਾ, ਇਸ ਨਿਸ਼ਾਨ ਸਾਹਿਬ ਤੋਂ ਇੰਨੀ ਕਾਹਦੀ ਤੰਗੀ ਹੈ। ਉਦੋਂ ਦਾ ਕੋਈ ਉਹਦੇ ਹੱਕ 'ਚ ਨਾ ਬੋਲਿਆ, ਦਾਸ ਉਥੋਂ ਹੱਕ ਵਿੱਚ ਬੋਲਿਆ ਹੈ। ਉਹ ਪੰਜਾਬ ਆਇਆ, ਉਹਨੂੰ ਗਦਾਰ ਆਖਿਆ, ਉਹਨੂੰ ਬੁਰਾ ਭਲਾ ਆਖਿਆ। ਜਿਸ ਦਿਨ ਉਹਦੀ ਡੈਥ ਹੋਈ ਹੈ ਉਹ ਦਿਨ ਸਾਰੇ ਹੀ ਹਮਦਰਦੀ ਲੈਣ ਉਹਦੇ ਹੱਕ ਵਿੱਚ ਬੋਲਣ ਲੱਗ ਪਏ। ਉਦੋਂ ਵੀ ਸਭ ਤੋਂ ਪਹਿਲਾਂ ਸੰਗਰੂਰ ਸਮਾਗਮ ਸੀ ਦਾਸ ਦਾ, ਕੋਈ ਸੱਤ ਅੱਠ ਦਿਨ ਪਹਿਲਾਂ ਭੋਗ ਤੋਂ ਦੀਪ ਸਿੱਧੂ ਦੇ ਦਾਸ ਬੋਲਿਆ ਸੀ ਵੀ ਵੱਧ ਚੜ ਕੇ ਜਾਇਓ, ਉਹਦੇ ਅੰਦਰ ਸਿੱਖੀ ਦਾ ਬੀਜ ਸੀ। ਹਾਂ, ਉਹ ਚਾਹੁੰਦਾ ਸੀ ਰੁੱਖ ਬਣੇ, ਮੈਂ ਸਿੰਘ ਸੱਜਾਂ, ਪਰ ਨਹੀਂ ਸਮਾਂ ਮਿਲਿਆ, ਮਹਾਰਾਜ ਦੀ ਕੋਈ ਐਸੀ ਦੇਵਨੇਤ ਹੈ। ਉਸੇ ਦੀਪ ਸਿੱਧੂ ਦੀ ਬਣਾਈ ਜਥੇਬੰਦੀ ਪੰਜਾਬ ਦੇ ਵਾਰਸ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਨ ਦੀ ਸਾਨੂੰ ਭਾਈ ਕੀ ਲੋੜ ਹੈ, ਜਿੰਨਾ ਚਿਰ ਕੋਈ ਪੰਥ ਦੇ ਉਲਟ ਨਹੀਂ ਚੱਲਦਾ। ਇੱਕ ਹੋਰ ਬੇਨਤੀ ਕਰਾਂ, ਕਈ ਕਹਿੰਦੇ ਤੱਤੀਆਂ ਗੱਲਾਂ ਕਰਕੇ ਨਾ ਸ਼ਹੀਦਾਂ ਦੇ ਨਾਮ ਤੇ ਪੈਸਾ ਬੜਾ ਇਕੱਠਾ ਕਰਦੇ ਨੇ, ਤੋ ਇਹ 'ਚ ਮੇਰਾ ਕੋਈ ਹੰਕਾਰ ਨਹੀਂ ਹੈ, ਮੇਰਾ ਜਵਾਬ ਸੁਣ ਲਿਓ, ਇਹ ਕਲਿੱਪ ਬੜੀ ਦੂਰ ਤੱਕ ਜਾਣੀ ਹੈ। ਵਾਹਿਗੁਰੂ ਦੀ ਗੁਰੂ ਹਰਗੋਬਿੰਦ ਸਾਹਿਬ ਦੀ ਐਸੀ ਕਿਰਪਾ ਹੈ, ਦਾਸ ਬਹਾਦਰ ਬਾਬਾ ਬਿਧੀ ਚੰਦ ਦੀ ਬਾਰ੍ਹਵੀਂ ਪੀੜ੍ਹੀ ਦੇ ਘਰ ਪੈਦਾ ਹੋਇਆ ਹੈ ਤੇ ਤੇਰ੍ਹਵੀਂ ਪੀੜ੍ਹੀ ਹੈ ਸਾਡੀ, ਜਿਨ੍ਹਾਂ ਨੂੰ ਵਰ ਸੀ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ ਇਤਿਹਾਸ ਪੜ੍ਹ ਲਿਓ, ਬਿਧੀ ਚੰਦ ਕੋ ਸੁਤ ਮਤਵੰਤਾ, ਲਾਲ ਚੰਦ ਪੁੱਤਰ ਸੁੱਤ ਹੈ ਬਾਬੇ ਬਿਧੀ ਚੰਦ ਦਾ। ਉਹ ਵੀ ਸੁਣ ਜਿਹੜੇ ਕਹਿੰਦੇ ਵਿਆਹ ਨਹੀਂ ਹੋਇਆ ਬਾਬੇ ਬਿਧੀ ਚੰਦ ਦਾ, ਪੜੋ ਜਾ ਕੇ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਉਹ ਚ ਸਾਫ਼ ਲਿਖਿਆ ਹੈ। ਤੋ ਐਸੀ ਰਹਿਮਤ ਹੈ, ਇੱਕ ਸੌ ਦਸ ਕਿੱਲਿਆਂ ਦੀ ਵਾਹੀ ਖੇਤੀ ਦਾਸ ਕਰਦਾ ਹੈ ਮੁੰਡਾ ਪਿੰਡ ਦਾ। ਔਰ ਖੇਤੀ ਕਰਦਿਆਂ ਕਰਦਿਆਂ ਮੈਨੂੰ ਪਿਤਾ ਜੀ ਹੋਣਾ ਬਾਬਾ ਅਮਰਜੀਤ ਸਿੰਘ ਹੋਣਾ ਭੇਜਤਾ ਕੈਨੇਡਾ। ਮੈਂ ਤਿੰਨ ਸਾਲ ਰਿਹਾ, ਉੱਥੋਂ ਦਾ ਸਿਟੀਜ਼ਨ ਆ। ਕੈਨੇਡਾ ਛੱਡਣਾ ਮੈਨੂੰ ਤਾਂ ਪਿਆ, ਪਿਤਾ ਜੀ ਦੀ ਡੈਥ ਹੋ ਗਈ ਜਵਾਨੀ ਵਿੱਚ, ਛਿਆਲੀ ਸਾਲ ਉਮਰ ਸੀ ਉਹਨਾਂ ਦੀ। ਅੱਜ ਵੀ ਸੰਗਤ ਦੇ ਪੈਸੇ ਨਾਲ ਉਹਨਾਂ ਦਸ ਕਿੱਲਿਆਂ ਤੋਂ ਅੱਗੇ ਇੱਕ ਵੀ ਏਕੜ ਜਗ੍ਹਾ ਖਰੀਦੀ ਹੈ ਤੇ ਦਿਖਾ ਦਿਓ, ਆਪਣੀ ਜੱਦੀ ਜ਼ਮੀਨ ਹੈ। ਹਾਂ, ਜਿਹੜਾ ਤੁਸੀਂ ਪੈਸਾ ਦਿੰਦੇ ਹੋ ਕਥਾ ਦਾ, ਡੇਢ ਸੌ ਦੇ ਕਰੀਬ C B S E school ਦਸ ਬੱਚੇ ਪੜ੍ਹਾਉਂਦਾ ਤੁਹਾਡੀ ਮਦਦ ਨਾਲ। ਤੋ ਮੈਂ ਜ਼ਿਕਰ ਕਰਨਾ ਨਹੀਂ ਸੀ ਚਾਹੁੰਦਾ, ਨਾ ਮੈਂ ਅੱਜ ਤੱਕ ਕਿਸੇ ਸਟੇਜ ਤੇ ਆਪਣੀਆਂ ਸੇਵਾਵਾਂ ਬਾਰੇ ਦੱਸਿਆ। ਕਈ ਸ਼ਹੀਦਾਂ ਦੇ ਬੱਚੇ, ਪੋਤਰੇ, ਪੜਪੋਤਰੇ, ਦੋਹਤਰੇ ਪੜ੍ਹਾ ਰਿਹਾ। ਤੋ ਇੱਕ ਹੁਣ ਦੀ ਉਦਾਹਰਣ ਦੇ ਦਿੰਨਾ, ਪੂਹਲਾ ਸੀ ਨਾ ਨਕਲੀ ਨਿਹੰਗ ਸਿੰਘ, ਉਹਨੂੰ ਮੌਤ ਦੀ ਟਿਕਟ ਦੇਣ ਵਾਲਾ ਭਾਈ ਹਰਚੰਦ ਸਿੰਘ, ਉਹਦੇ ਤਿੰਨੇ ਬੱਚੇ ਦਾਸ ਪੜ੍ਹਾ ਰਿਹਾ ਹੈ। ਕਦੀ ਕਿਸੇ ਤੋਂ ਪੈਸੇ ਨਹੀਂ ਮੰਗੇ, ਨਾ ਮੈਨੂੰ ਲੋੜ ਹੈ। ਹਾਂ, ਜੋ ਤੁਸੀਂ ਕਥਾ ਦੀ ਭੇਟਾ ਦਿੰਦੇ ਹੋ ਉਹਦੇ ਨਾਲ ਪੜ੍ਹਾਏ ਜਾਂਦੇ ਨੇ ਬੱਚੇ। ਤੋ ਇਹ ਵਾਧੂ ਦੀਆਂ ਬਾਤਾਂ ਪਾਉਣੀਆਂ ਛੱਡ ਦਿਓ। ਜਿਹੜੇ ਮੁਲਾਜ਼ਮ ਹੋਣ ਨਾ, ਇਹ ਬਾਤਾਂ ਉਹਨਾਂ ਨੂੰ ਪਾਈਆਂ ਜਾਂਦੀਆਂ। ਇੱਧਰ ਆਜ਼ਾਦ ਪੰਛੀ ਨੇ, ਕੋਈ ਸੰਸਥਾ, ਕੋਈ ਕਮੇਟੀ, ਕੋਈ ਸੰਪਰਦਾਇ ਸਿਰ ਤੇ ਨਹੀਂ ਹੈ। ਬਾਬਾ ਬਿਧੀ ਚੰਦ ਦੀ ਅੰਸ਼ ਬੰਸ ਹੈ ਤੇ ਜਿੱਦਾਂ ਗੱਜਿਆ ਇਦਾਂ ਹੀ ਗੱਜਣਾ ਹੈ। ਕੈਨੇਡਾ ਛੱਡ ਕੇ ਦਸ ਮਹੀਨੇ ਇੱਥੇ ਰਹਿ ਕੇ ਦਸ ਪ੍ਰਚਾਰ ਕਰਦਾ, ਕੇਵਲ ਦੋ ਮਹੀਨੇ ਬਾਹਰਲੇ ਮੁਲਕ ਵਿੱਚ ਜਾਣਾ ਮੈਂ। ਤੋ ਇਹ ਜਿਹੜੇ ਇਲਜ਼ਾਮ ਨੇ ਜਵਾਬ ਦੇਣਾ ਜ਼ਰੂਰੀ ਹੈ। ਚੁੱਪ ਰਹੀਏ ਤੇ ਸੌ ਵਾਰ ਝੂਠ ਬੋਲਿਆ ਅਗਲੇ ਦਾ ਸੱਚ ਹੋ ਜਾਂਦਾ ਹੈ। ਇਹ ਬੜਾ ਜ਼ਰੂਰੀ ਹੋ ਗਿਆ ਹੈ। ਤੋ ਇਹ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਹੈ ਜਾਂ ਇਹ ਭਾਈ ਅੰਮ੍ਰਿਤਪਾਲ ਸਿੰਘ ਹੈ, ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ, ਖਾਲਸਾ ਰਾਜ ਦੀ ਜਿਹੜਾ ਵੀ ਬਾਤ ਪਾਉਂਦਾ ਹੈ, ਮੇਰਾ ਕੋਈ ਉਹਦੇ ਨਾਲ ਵੈਰ ਵਿਰੋਧ ਨਹੀਂ, ਮੈਂ ਉਹਦੇ ਸਾਥ ਵਿੱਚ ਹਾਂ। ਯਾਦ ਰੱਖਿਓ, ਸਾਡਾ ਸਾਰਿਆਂ ਦਾ ਮਿਸ਼ਨ ਇੱਕੋ ਹੀ ਹੈ। ਜਿਵੇਂ ਬਾਰਾਂ ਮਿਸਲਾਂ ਦਾ ਇੱਕੋ ਮਿਸ਼ਨ ਸੀ, ਪਰ ਵਖਰੇਵੇਂ ਹੁੰਦੇ ਨੇ। ਡਿਊਟੀਆਂ ਅਕਾਲ ਪੁਰਖ ਦੇ ਹੁਕਮ ਵਿੱਚ ਲੱਗੀਆਂ ਨੇ। ਗਾਂਧੀ ਨਹਿਰੂ ਦਾ ਲਾਰਾ ਸੀ, ਖਾਲਸਾ ਰਾਜ ਨਹੀਂ ਦਿੱਤਾ ਸਾਨੂੰ। ਸਾਡਾ ਇਹ ਮਿਸ਼ਨ ਹੈ, ਰਿਹਾ ਹੈ ਤੇ ਰਵੇਗਾ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਅੰਮ੍ਰਿਤ ਛਕਾਉਣ ਦੀ ਗੱਲ ਕਰ ਰਿਹਾ ਹੈ ਕੱਲ ਪੱਚੀ ਸਤੰਬਰ ਦੋ ਹਜ਼ਾਰ ਬਾਈ ਨੰਦਾਂ ਦੀ ਪੁਰੀ ਵਿੱਚ, ਤੋ ਯਾਦ ਰੱਖਿਓ, ਦਾਸ ਨੂੰ ਵੀ ਦਸ ਸਾਲ ਹੋ ਗਏ ਨੇ। ਆਦਿ ਗ੍ਰੰਥ, ਦਸਮ ਗ੍ਰੰਥ, ਇਤਿਹਾਸ, ਬਾਣੀ ਦਾ ਖੰਡਨ ਕਰਨ ਵਾਲੇ ਪ੍ਰਚਾਰਕਾਂ ਨਾਲ ਜੰਗ ਚੱਲ ਰਹੀ ਹੈ। ਇਸ ਗੱਲ ਦਾ ਖਿਆਲ ਰੱਖਿਓ, ਜੇ ਦਸਮ ਬਾਣੀ ਛੱਡ ਦਿੱਤੀ ਤੇ ਅੰਮ੍ਰਿਤ ਸੰਚਾਰ ਟੁੱਟ ਗਿਆ, ਕਿਉਂਕਿ ਆਦਿ ਗ੍ਰੰਥ ਦੀ ਜਪਜੀ ਤੇ ਆਨੰਦ ਦੇ ਨਾਲ ਜਾਪ ਸਵਈਏ ਚੌਪਈ ਦਸਮ ਗ੍ਰੰਥ ਦੇ ਪੜ੍ਹੇ ਜਾਣ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ। ਤੋ ਇਹ ਆਪੋ ਆਪਣੀਆਂ ਡਿਊਟੀਆਂ ਨੇ। ਸਿੱਖ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਹਿੰਦੂ ਧਰਮ ਨੂੰ ਜੁਦਾ ਨੇ। ਹਿੰਦੂ ਜੰਜੂ ਪਾ ਕੇ ਹਿੰਦੂ ਹੈ। ਜਿੰਨਾ ਚਿਰ ਚਿੰਨ੍ਹ ਨਾ ਹੋਣ ਤੂੰ ਧਰਮੀ ਨਹੀਂ ਅਖਵਾਉਂਦਾ। ਜੇ ਤੂੰ ਅੱਜ ਕਕਾਰ ਲਾਹ ਦਿੱਤੇ, ਦਸਮ ਗ੍ਰੰਥ ਨੂੰ ਛੱਡ ਦਿੱਤਾ, ਤੇ ਤੂੰ ਕੇਸਾਧਾਰੀ ਹਿੰਦੂ ਹੈ, ਗਿਲਾ ਨਾ ਕਰੀਂ। ਹਿੰਦੂਆਂ ਲਈ ਜੰਜੂ ਜ਼ਰੂਰੀ ਹੈ, ਸਿੱਖਾਂ ਲਈ ਕਕਾਰ ਜ਼ਰੂਰੀ ਨੇ। ਤੋ ਮੈਂ ਇਹਨਾਂ ਲੋਕਾਂ ਨੂੰ ਸ਼ਰੇਆਮ ਵੰਗਾਰਦਾ ਰਿਹਾ, ਅੱਜ ਤੱਕ ਵੰਗਾਰਦਾ, ਜਿਹੜੇ ਬਾਣੀ ਇਤਿਹਾਸ ਦੇ ਉਲਟ ਬੋਲਦੇ ਨੇ। ਔਰ ਅੱਜ ਤੱਕ ਕੋਈ ਸਾਵੇਂ ਨਹੀਂ ਆਇਆ, ਕਿਉਂਕਿ ਮੇਰੀ ਇਹ ਬੇਨਤੀ ਰਹੀ ਹੈ, ਮੈਂ ਚੈਲੰਜ ਨਹੀਂ ਕਰਦਾ ਕਿਸੇ ਨੂੰ, ਲਕੀਰ ਲੰਮੀ ਕਰਨੀ ਹੈ। ਜੇ ਕਿਸੇ ਦਾ ਸ਼ੰਕਾ ਹੈ ਤੇ ਮੈਂ ਕੱਢਦਾ, ਮੈਨੂੰ ਸ਼ੰਕਾ ਤੁਸੀਂ ਕੱਢੋ, ਪਰ ਇਹ ਵਿਚਾਰ ਲਾਈਵ ਹੋਵੇਗੀ ਸੰਗਤਾਂ ਦੇ ਸਾਹਮਣੇ। ਤੋ ਦਸਾਂ ਸਾਲਾਂ ਵਿੱਚ ਹਜ਼ਾਰਾਂ ਨੂੰ ਅੰਮ੍ਰਿਤ ਛਕਾਇਆ ਏ। ਯਾਦ ਰੱਖਿਓ, ਹਰ ਇੱਕ ਦੀ ਡਿਊਟੀ ਗੁਰੂ ਨੇ ਲਾਈ ਹੈ। ਜ਼ਰੂਰੀ ਨਹੀਂ ਜਿਹੜਾ ਗਰਮ ਬੋਲੇ ਉਹੀ ਸਿਰ ਦਿੰਦਾ ਹੈ। ਇੱਥੇ ਸ਼ਾਂਤ ਬੈਠੇ ਵੀ ਕੌਮ ਲਈ ਸਿਰ ਦੇ ਜਾਂਦੇ ਨੇ। ਤੋ ਤੱਤੀਆਂ ਗੱਲਾਂ ਕਰੋ ਚਾਹੇ ਗਰਮ ਗੱਲਾਂ ਕਰੋ, ਅਸੀਂ ਤਾਂ ਰੋਜ਼ ਇਸ ਸਟੇਜਾਂ ਤੇ ਕਰਦੇ, ਸਾਡਾ ਇਤਿਹਾਸ ਹੀ ਬੜਾ ਤੱਤਾ ਹੈ।
ਪਰ ਮੇਰਾ ਭਾਵ ਹੈ ਤਤੀਆਂ ਗੱਲਾਂ ਜੇ ਕੀਤੀਆਂ ਨੇ ਤੇ ਫਿਰ ਸਿਰ ਦੇਣਾ ਪੈਣਾ ਹੈ। ਤੋ ਮੇਰੇ ਵਰਗੇ ਗੱਲਾਂ ਕਰਦੇ ਸਿਰ ਦੇਣਾ ਔਖਾ ਹੁੰਦਾ ਹੈ। ਇਹ ਡਿਊਟੀਆਂ ਨੇ, ਕਾਰ ਸੇਵਾ ਵਾਲੇ ਵੇਖੋ ਗੁਰਦੁਆਰੇ ਬਣਾ ਰਹੇ ਨੇ। ਮੈਂ ਨਹੀਂ ਕਹਿੰਦਾ ਸਿਰ ਦੇਣ ਵਾਲਾ ਉਹਨਾਂ ਨੂੰ ਉੱਚਾ ਹੈ, ਉਹ ਮਹਾਂਪੁਰਸ਼ ਵੀ ਸਾਹਮਣੇ। ਸੰਪਰਦਾਵਾਂ ਦਮਦਮੀ ਟਕਸਾਲ, ਨਿਹੰਗ ਸਿੰਘ, ਨਾਨਕਸਰ, ਰਾੜਾ ਸਾਹਿਬ, ਜਿੰਨੀਆਂ ਵੀ ਜਥੇਬੰਦੀਆਂ ਨੇ ਇਹ ਕਾਰ ਸੇਵਾ ਵਾਲੇ ਸਾਧੂਆਂ ਦੇ ਬਣਾਏ ਗੁਰਦੁਆਰਿਆਂ ਵਿੱਚ ਪ੍ਰਚਾਰ ਪ੍ਰਸਾਰ ਕਰਕੇ ਅੰਮ੍ਰਿਤ ਛਕਾ ਕੇ ਸਿੱਖੀ ਨੂੰ ਪ੍ਰਫੁੱਲਤ ਕਰ ਰਹੇ ਨੇ। ਕਈ ਵੀਰ ਖਾਲਸਾ ਰਾਜ ਦੀ ਗੱਲ ਕਰ ਰਹੇ ਨੇ, ਕਈ ਵੀਰ ਸ਼ਸਤਰ ਪਕੜ ਕੇ ਯੁੱਧ ਲੜਦੇ ਰਹੇ ਨੇ, ਕਈ ਲੜ ਰਹੇ ਨੇ, ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ। ਮਨੁੱਖੀ ਅਧਿਕਾਰਾਂ ਦਾ ਘਾਣ ਕਰਕੇ ਭਾਰਤ ਸਰਕਾਰ ਉਹਨਾਂ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ ਜਿਹੜੇ ਸਜ਼ਾ ਵੀ ਭੁਗਤ ਚੁੱਕੇ ਨੇ। ਕਈ ਸੰਸਥਾਵਾਂ ਉਹਨਾਂ ਦੀ ਰਿਹਾਈ ਲਈ ਕੰਮ ਕਰਦੀਆਂ, ਅਸੀਂ ਉਹਨਾਂ ਦੇ ਵੀ ਹੱਕ ਵਿੱਚ ਹੈ। ਤੋ ਇਹ ਡਿਊਟੀਆਂ ਪ੍ਰਮਾਤਮਾ ਨੇ ਲਾਈਆਂ। ਇਹ ਕਹਿ ਦੇਣਾ ਜੀ ਤੁਸੀਂ ਇਕੱਲਾ ਹੀ ਪ੍ਰਚਾਰ ਕਰਦੇ ਹੋ, ਤੁਸੀਂ ਉਸ ਮੋਰਚੇ ਵਿੱਚ ਨਹੀਂ ਗਏ ਤਲਵਾਰ ਲੈ ਕੇ, ਤੁਸੀਂ ਤੇ ਗਦਾਰ ਹੋ। ਜੇ ਇਦਾਂ ਗਦਾਰੀ ਦੇ ਮੈਡਲ ਵੰਡਣੇ ਨੇ ਨਾ, ਤੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਸਿੱਖ ਧਰਮ ਦੇ ਸਭ ਤੋਂ ਵੱਡੇ ਪ੍ਰਚਾਰਕ ਨੇ, ਦੋਵਾਂ ਨੇ ਜੰਗ ਨਹੀਂ ਲੜਿਆ, ਹਜੇ ਕਿ ਸਾਹਮਣੇ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਮੁਗਲਾਂ ਨਾਲ ਲੜੀਆਂ। ਮਹਾਰਾਜ ਕਹਿੰਦੇ ਬਾਬਾ ਬੁੱਢਾ, ਭਾਈ ਗੁਰਦਾਸ ਜੀ ਤੁਹਾਡੀ ਪ੍ਰਚਾਰ ਦੀ ਡਿਊਟੀ ਹੈ, ਬਾਬਾ ਬਿਧੀ ਚੰਦ ਜੀ ਡਾਂਗ ਫੜ ਲਓ, ਚੌਵਾਂ ਜੰਗਾਂ ਦੇ ਜਰਨੈਲ ਤੁਸੀਂ ਹੋ। ਕਿਸੇ ਦੀ ਡਿਊਟੀ ਕਾਰ ਸੇਵਾ ਦੀ, ਕਿਸੇ ਦੀ ਡਿਊਟੀ ਮੋਰਚੇ ਲਾਉਣ ਦੀ, ਕਿਸੇ ਦੀ ਡਿਊਟੀ ਪ੍ਰਚਾਰ ਕਰਨ ਦੀ। ਤੋ ਇਹ ਕਹਿ ਦੇਣਾ ਵੀ ਜੇ ਕੋਈ ਕਾਰ ਸੇਵਾ ਵਾਲਾ ਉਹਨੇ ਸਿਰ ਨਹੀਂ ਦਿੱਤਾ ਤੇ ਉਹ ਗਦਾਰ ਹੈ, ਜੇ ਕੋਈ ਪ੍ਰਚਾਰਕ ਉਹਨੇ ਸਿਰ ਨਹੀਂ ਦਿੱਤਾ ਤੇ ਗਦਾਰ ਹੈ, ਇਹ ਤਗਮਾ ਗੁਰੂ ਗੋਬਿੰਦ ਸਿੰਘ ਦੇ ਦਰ ਤੋਂ ਦਰਗਾਹ ਵਿੱਚ ਮਿਲਣਾ, ਤੁਸੀਂ ਤਗਮੇ ਵੰਡਣੇ ਛੱਡ ਦਿਓ। ਔਰ ਖੁੱਲਾ ਸੱਦਾ ਹੈ ਵਿਚਾਰ ਦੇ ਲਈ। ਜਿੰਨੇ ਵੀ ਸੋਸ਼ਲ ਮੀਡੀਏ ਤੇ ਮੰਜੀ ਸਾਹਿਬ ਦੀ ਕਥਾ ਕਰਕੇ ਆਲੋਚਨਾ ਕਰ ਰਹੇ ਨੇ, ਉਹ ਮੇਰੇ ਹੀ ਭਰਾ ਨੇ, ਮੈਂ ਮੁੰਡੇ ਪਿੰਡ ਰਹਿਣਾ ਤੇ ਮੈਨੂੰ ਕਹਿੰਦੇ ਹੋ ਨਾ ਸਰਕਾਰ ਦੇ ਬੰਦੇ ਨੇ, ਸਰਕਾਰੀ ਬੰਦਿਆਂ ਕੋਲ ਫਿਰ ਚਾਲੀ ਚਾਲੀ ਗਨਮੈਨ ਹੁੰਦੇ ਨੇ, ਪਰਿੰਦਾ ਪਰ ਨਹੀਂ ਮਾਰਦਾ ਉਹਨਾਂ ਦੇ ਨੇੜੇ, ਉੱਥੇ ਆਪਣੇ ਘਰ ਡੇਰੇ ਰਹਿਣਾ। ਖੁੱਲਾ ਸੱਦਾ ਹੈ, ਜਿਹਨੇ ਵਿਚਾਰ ਕਰਨੀ ਜਿਸ ਵੀ ਵਿਸ਼ੇ ਤੇ ਆ ਸਕਦਾ, ਭਾਵੇਂ ਭਾਵੇਂ ਕਿਸੇ ਨੂੰ ਵੀ ਨਾਲ ਲੈ ਆਇਓ। ਇਹ ਏਜੰਸੀਆਂ ਦੇ ਕਰਿੰਦਿਆਂ ਦੀ ਸ਼ਰਾਰਤ ਹੈ, ਬੇਵਜ੍ਹਾ ਸਿੱਖਾਂ ਦੇ ਵਿੱਚ ਵਿਰੋਧ ਪਾਓ, ਆਲੋਚਨਾ ਕਰਵਾਓ। ਤੋ ਜਿਹੜੀ ਗੱਲ ਅਸੀਂ ਆਖੀ ਨਹੀਂ ਉਹ ਜਾਣ ਬੁੱਝ ਕੇ ਇਹਨਾਂ ਦੇ ਮੂੰਹ ਚੋਂ ਪਾਓ ਤੇ ਖਿੱਚ ਕੇ ਕਹਿ ਬਹਿਣ। ਤੇ ਸਿੱਖਾਂ ਵਿੱਚ ਜਿੰਨੇ ਧੜੇ ਵੱਜਣ ਓਨੇ ਠੀਕ ਨੇ, ਸਿੱਖੀ ਖੇਰੂ ਖੇਰੂ ਹੋਵੇ। ਤੋ ਮੈਂ ਬੇਨਤੀ ਕਰਾਂ, ਜਿਹੜਾ ਕਾਰਜ ਸੈਂਕੜੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਅੰਮ੍ਰਿਤ ਛਕਾਉਣ ਦਾ ਭਾਈ ਅੰਮ੍ਰਿਤਪਾਲ ਸਿੰਘ ਕੱਲ੍ਹ ਆਨੰਦਾਂ ਦੀ ਪੁਰੀ ਕਰ ਰਿਹਾ ਹੈ, ਤੋ ਇੱਥੇ ਬਾਤ ਸਿਧਾਂਤ ਦੀ ਹੈ। ਕੋਈ ਵੀ ਅੰਮ੍ਰਿਤ ਸੰਚਾਰ ਦੀ ਬਾਤ ਪਾਵੇ, ਖਾਲਸਾ ਰਾਜ ਦੀ ਬਾਤ ਪਾਵੇ, ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ। ਵੱਧ ਚੜ੍ਹ ਕੇ ਅੰਮ੍ਰਿਤ ਛਕੋ, ਅਕਾਲ ਸੈਨਾ ਵਿੱਚ ਭਰਤੀ ਹੋ ਤੇ ਸਿੱਖੀ ਪ੍ਰਫੁੱਲਤ ਰਵੇ। ਤੋ ਦਾਸ ਦੀ ਇਹ ਸਭ ਨੂੰ ਬੇਨਤੀ ਹੈ, ਵਾਧੂ ਦੀ ਜਿਨ੍ਹਾਂ ਨੇ ਭੰਡੀ ਕਰਨੀ ਹੈ, ਬਾਤ ਕੋਈ ਨਹੀਂ ਹੈ। ਇਹ ਚੱਲਦਾ ਆ ਰਿਹਾ ਇਹ ਸੇਵਾ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤੋਂ। ਤੇਰਾਂ ਪੀੜ੍ਹੀਆਂ ਸਾਡੀ ਸਿੱਖੀ ਦੀ ਫੁਲਵਾੜੀ ਨੂੰ ਪ੍ਰਫੁੱਲਤ ਕਰਨ ਲਈ ਕਰ ਰਹੀਆਂ ਨੇ। ਨਾ ਪਿੱਛੇ ਹੀ ਡੋਲੇ ਸਾਂ, ਨਾ ਅੱਜ ਹੀ ਡੋਲੇ ਆ। ਬੜੇ ਬੜੇ ਪੰਥ ਦਾ ਦਸਮ ਬਾਣੀ ਦਾ ਵਿਰੋਧ ਕਰਨ ਵਾਲੇ ਖੁੱਡੇ ਲਾਏ ਪਏ ਨੇ। ਦੋਵਾਂ ਚੌਹਾਂ ਦੇ ਵਿਰੋਧ ਨਾਲ ਕੋਈ ਫਰਕ ਨਹੀਂ ਪੈਂਦਾ। ਪ੍ਰਬੰਧਕਾਂ ਦਾ, ਸੰਗਤਾਂ ਦਾ ਧੰਨਵਾਦ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਖਾਲਸਾ ਰਾਜ ਦੀ ਚੰਗਿਆੜੀ ਅੰਦਰ ਪ੍ਰਗਟ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।